ਭਰੇ ਸਮੇਂ ਦੇ ਵਿੱਚ ਇਕੱਤਰ ਹੋਈ ਸਾਧ ਸੰਗਤ ਜੀ, ਪਾਈਏ ਫਤਿਹ ਦੀ ਸਾਂਝ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਨ ਹੈ, ਬਹੁਤ ਸੁਭਾਗਾ ਭਰਿਆ ਦਿਨ ਹੈ। ਜਦੋਂ ਸਾਡੇ ਸਮਾਜ ਦੇ ਮੁਤਾਬਕ, ਜਿਹਨੂੰ ਅਸੀਂ ਵਿਆਹ ਰਸਮ ਬੋਲਦੇ ਹਾਂ, ਤਾਂ ਦੋ ਪਰਿਵਾਰਾਂ ਦਾ ਜੋ ਮੇਲ ਹੋਇਆ ਹੈ, ਬਾਬਾ ਨਾਨਕ ਜੀ, ਉਹਨਾਂ ਦੀ ਬੇਟੀ ਤੇ ਭਾਈ ਤਲਵੰਡੀ ਵਾਲੇ ਸੱਜਣਾ ਦਾ ਜੋ ਮੇਲ ਹੋਇਆ, ਵਿਆਹ ਦੀ ਰਸਮ, ਆਨੰਦ ਕਾਰਜਾਂ ਦੀ ਰਸਮ ਜਿਹਨੂੰ ਕਿਹਾ ਜਾਂਦਾ, ਉਹ ਸੰਪੂਰਨ ਹੋਈ ਹੈ। ਤੇ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰਸਟ ਵੱਲੋਂ ਮੈਨੂੰ ਹੁਕਮ ਹੋਇਆ ਸੂਬਾ ਸਕੱਤਰ ਹੋਣ ਦੇ ਨਾਤੇ ਕਿ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ, ਵਧਾਈਆਂ ਹੋਣ। ਇੱਕ ਗੱਲ ਤੁਹਾਡੇ ਨਾਲ ਸਾਂਝੀ ਮੈਂ ਕਰਨੀ ਹੈ ਕਿ ਜੋ ਧੀਆਂ ਨੇ, ਅੱਜ ਦੇ ਸਮਾਜ ਦਾ ਜੋ ਅੱਧ ਬਣਦੀ ਔਰਤ ਹੈ, ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ, ਬੇਸ਼ੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਸਿੱਖਾਂ ਦੇ ਰਹਿਬਰ ਬਾਬਾ ਨਾਨਕ ਜੀ ਨੇ ਔਰਤ ਦੇ ਬਾਬਤ ਨਾਅਰਾ ਮਾਰਿਆ ਸੀ, ਜਦੋਂ ਔਰਤਾਂ ਨੂੰ ਆਪਣੇ ਪਤੀ ਦੇ ਨਾਲ ਸੱਜੀ ਰਸਮ ਚੱਲਦੀ ਸੀ, ਜਿਉਂਦੀ ਸੁੱਟਣ ਵਾਸਤੇ ਸਾਡਾ ਸਮਾਜ ਮਜਬੂਰ ਕਰ ਦਿੰਦਾ ਸੀ। ਦਿਲ ਤੇ ਹੱਥ ਰੱਖ ਕੇ ਦੇਖੋ ਕਿ ਇੱਕ ਮਰਿਆ ਆਦਮੀ ਜੋ ਹੁੰਦਾ ਹੈ, ਉਹ ਤਾਂ ਮਿੱਟੀ ਹੁੰਦਾ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜਿਸ ਕਾ ਆਪਾਂ ਬਾਣੀ 'ਚ ਪੜ੍ਹਦੇ ਹਾਂ, ਕੋਈ ਦੱਬ ਦਿੰਦਾ ਹੈ, ਕੋਈ ਪਾਣੀ ਵਿੱਚ ਰੋੜ੍ਹ ਦਿੰਦਾ ਹੈ, ਕੋਈ ਸਾੜ ਦਿੰਦਾ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇੱਕ ਔਰਤ ਜਿਹਦਾ ਕੋਈ ਗੁਨਾਹ ਵੀ ਕੋਈ ਨਹੀਂ ਹੁੰਦਾ, ਉਸ ਨੂੰ ਆਪਣੇ ਪਤੀ ਦੇ ਬਰਾਬਰ ਚਿਖਾ ਦੇ ਵਿੱਚ ਬੈਠ ਕੇ ਸਾੜ ਦੇਣਾ, ਇਹ ਕਿੱਡੀ ਕੁ ਦਿਆਨਤਦਾਰੀ ਹੈ। ਉਹਦੇ ਬਾਬਤ ਸਾਡੇ ਗੁਰੂਆਂ ਨੇ ਬਹੁਤ ਵੱਡਾ ਕਦਮ ਚੁੱਕਿਆ, ਵੱਡਾ ਨਾਅਰਾ ਮਾਰਿਆ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਸ ਔਰਤ ਨੂੰ ਕਿਉਂ ਇਸ ਤਰ੍ਹਾਂ ਦੁਤਕਾਰਿਆ ਜਾਂਦਾ ਹੈ? ਤੋ ਅੱਜ ਸਮਾਜ ਦੇ ਵਿੱਚ ਆਪਾਂ ਦੇਖ ਰਹੇ ਹਾਂ, ਮੀਡੀਆ ਦਾ ਜ਼ਮਾਨਾ ਹੈ, ਔਰਤ ਨੂੰ ਹਰ ਜਗ੍ਹਾ ਉਹਨੂੰ ਨੀਵੀਂ ਕਰਕੇ ਦਿਖਾਇਆ ਜਾਂਦਾ ਹੈ, ਕਿਉਂਕਿ ਇਸ ਜੋ ਮੀਡੀਆ ਦਾ ਜ਼ਮਾਨਾ ਹੈ, ਮਸ਼ਹੂਰੀਆਂ ਲਾ ਲਓ, ਹੋਰ ਲਾ ਲਓ, ਇੱਧਰ ਉੱਧਰ ਲਾ ਲਓ, ਆਪਾਂ ਦੇਖ ਰਹੇ ਹਾਂ, ਕੋਈ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਗੱਲਾਂ ਕਰਨ ਵਾਲੀਆਂ ਨਹੀਂ ਹੈ। ਪਰ ਮੇਰਾ ਕਹਿਣ ਦਾ ਭਾਵ ਹੈ ਵੀ ਜਿਹਦੇ ਬਿਨਾਂ ਇਸ ਸੰਸਾਰ ਦੀ ਉਤਪਤੀ ਨਹੀਂ ਹੋ ਸਕਦੀ, ਇਹ ਸੰਸਾਰ ਚੱਲ ਹੀ ਨਹੀਂ ਸਕਦਾ, ਅਸੀਂ ਉਸ ਔਰਤ ਨੂੰ, ਉਸ ਸਾਡੀ ਧੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਕਿਉਂ ਅਸੀਂ ਇਹ ਇੰਨਾ ਨਿਰਾਦਰ ਦਿੰਦਾ ਸਾਡਾ ਸਮਾਜ? ਸੋ ਅਸੀਂ ਸਾਡੀਆਂ ਧੀਆਂ ਦੀ ਕਦਰ ਕਰਨੀ ਜਾਣੀਏ। ਜਦੋਂ ਕੋਈ ਧੀ ਸਾਡੀ ਹੁੰਦੀ ਹੈ ਤਾਂ ਬਾਪ ਅਗਰ ਸਾਡੀ ਧੀ ਵੱਲ ਕੋਈ ਲੜਕਾ ਗੈਰ ਆਦਮੀ ਅੱਖ ਚੱਕ ਕੇ ਦੇਖਦਾ ਹੈ ਤੇ ਬਾਪ ਉਹਦੀਆਂ ਕਹਿੰਦਾ, ਮੈਂ ਤੇਰੀਆਂ ਅੱਖਾਂ ਕੱਢ ਦੂੰਗਾ। ਪਰ ਜੋ ਅੱਜ ਰਸਮ ਹੋਈ ਹੈ, ਇਹਦੇ ਵਿੱਚ ਖੁਦ ਇੱਕ ਬਾਪ ਨੇ, ਇਹ ਬਹੁਤ ਵੱਡਾ ਇੱਕ ਜਿਗਰਾ ਹੈ, ਬਹੁਤ ਵੱਡੇ ਜਿਗਰੇ ਦਾ ਪ੍ਰਤੀਕ ਹੈ ਗੱਲ। ਜਦੋਂ ਇੱਕ ਹੋਣ ਵਾਲੇ ਧੀ ਦੇ ਪਤੀ ਦਾ ਪੱਲਾ ਉਹਦੇ ਲੜ ਫੜਾਇਆ ਜਾਂਦਾ ਹੈ, ਬਹੁਤ ਵੱਡਾ ਜਿਗਰਾ ਹੋਣਾ ਚਾਹੀਦਾ ਇਸ ਵਾਸਤੇ। ਸੋ ਮੈਂ ਫੇਰ ਸਾਰੇ ਪਰਿਵਾਰ ਨੂੰ, ਦੋਨਾਂ ਪਰਿਵਾਰਾਂ ਨੂੰ ਵਧਾਈ ਦਿੰਦਾ ਹੋਇਆ ਬੇਨਤੀ ਕਰੂੰਗਾ ਕਿ ਜੋ ਅਸੀਂ ਇੱਕ ਟਰਸਟ ਬਣਾਇਆ ਹੋਇਆ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰਸਟ, ਜਿਨ੍ਹਾਂ ਦੇ ਬਾਬਾ ਨਾਨਕ ਜੀ ਸਾਡੇ ਸਰਕਲ ਅਜੀਤਵਾਲ ਦੇ ਸਰਪ੍ਰਸਤ ਵੀ ਨੇ, ਹੋਰ ਵੀ ਸਾਡੇ ਭਾਈ ਸਵਰਨ ਸਿੰਘ ਜੋ ਸਾਡੇ ਇਹਦੇ ਪ੍ਰਚਾਰ ਸਕੱਤਰ ਨੇ, ਭਾਈ ਤਾਰਾ ਸਿੰਘ ਖੋਸਾ ਉਹ ਸਾਡੇ ਖਜ਼ਾਨਾ ਮੰਤਰੀ ਨੇ, ਭਾਈ ਲਖਵੀਰ ਸਿੰਘ ਕੋਕਰੀ, ਭਾਈ ਹਰਦੀਪ ਸਿੰਘ, ਸਾਰੇ ਸਾਡੇ ਮੈਂਬਰ ਇੱਥੇ ਮੌਜੂਦ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਉਹ ਸਟੇਜ ਤੇ ਆਉਣ ਅਤੇ ਜੋ ਅਸੀਂ ਇੱਕ ਛੋਟੀ ਜਿਹੀ ਅਸੀਂ ਸ਼ਗਨ ਸਕੀਮ ਚਲਾਈ ਆ ਸਾਡੀਆਂ ਧੀਆਂ ਵਾਸਤੇ। ਅੱਜ ਇਹ ਧੀ ਬਾਬੇ ਨਾਨਕ ਦੀ ਧੀ ਨਹੀਂ ਹੈ, ਸਾਡੀ ਧੀ ਹੈ। ਅਸੀਂ ਉਹਨਾਂ ਧੀਆਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਸਾਰੇ ਸਿੰਘਾਂ ਵੱਲੋਂ ਜਾਂ ਇਸ ਟਰਸਟ ਵੱਲੋਂ ਜਿੰਨੀ ਕੁ ਸਾਡੀ ਹੈਸੀਅਤ ਹੈ, ਜਿੰਨਾ ਕੁ ਸਾਡੀ ਚਾਦਰ ਹੈ, ਉਹਦੇ ਮੁਤਾਬਕ ਅਸੀਂ ਉਸ ਪਰਿਵਾਰ ਦੀ ਮਦਦ ਕਰਦੇ ਹਾਂ। ਸੋ ਉਹਦੇ ਤਹਿਤ ਅਸੀਂ ਬਾਬਾ ਨਾਨਕ ਜੀ ਨੂੰ ਚੈੱਕ ਦੇ ਰੂਪ ਦੇ ਵਿੱਚ ਅਸੀਂ ਮਦਦ ਕਰਦੇ ਹਾਂ। ਉਹ ਚੈੱਕ ਅਸੀਂ ਦੇਣਾ ਚਾਹਾਂਗੇ। ਮੈਂ ਬੇਨਤੀ ਕਰੂੰਗਾ ਕਿ ਬਾਬਾ ਨਾਨਕ